ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕਬੱਡੀ ਵਾਸਤੇ ਫਿਰ ਕਾਲਾ ਦਿਨ ਹੈ ਕਿ ਕਬੱਡੀ ਦਾ ਮਹਾਰਥੀ, ਕਬੱਡੀ ਦਾ ਸੁਪਰ ਸਟਾਰ ਖਿਡਾਰੀ ਪ੍ਰੀਤਮ ਸਿੰਘ ਪ੍ਰੀਤਾ ਨਡਾਲੇ ਵਾਲਾ, ਜਿਹਦੇ ਵਾਸਤੇ ਇੱਕ ਗੱਲ ਬੜੀ ਮਸ਼ਹੂਰ ਸੀ ਕਿ ਆਇਆ ਪ੍ਰੀਤਾ ਕਿਆ ਪ੍ਰੀਤਾ, ਲਾਈ ਕਿਸੇ ਨਾ ਟੋਹ, ਕਬੱਡੀ ਤੇ ਕਪੂਰਥਲਾ ਗੱਲਾਂ ਨਹੀਂ ਜੇ ਦੋ।
ਸ਼੍ਰੀ ਸਤਿਗੁਰ ਪਬਲਿਕ ਸਕੂਲ ਮਜੀਠਾ। ਸਤਿਗੁਰ, ਹਾਂਜੀ, ਪਬਲਿਕ ਸਕੂਲ, ਹਾਂਜੀ, ਮਜੀਠਾ।
ਉਹ ਹੱਸੂ ਹੱਸੂ ਕਰਦਾ, ਉੱਡੂ ਉੱਡੂ ਕਰਦਾ ਖਿਡਾਰੀ, ਜਿਹੜਾ ਪੱਬਾਂ ਦਾ ਛੋਲਾ ਤੇ ਬੜਾ ਫੁਰਤੀਲਾ ਸੀ।
ਆਪਣਾ
ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਉਹ ਜੈਵਲਿਨ ਥਰੋ ਦੇ ਵਿੱਚ ਨੈਸ਼ਨਲ ਤੱਕ ਦਾ ਖਿਡਾਰੀ ਸੀ ਅਤੇ ਨੈਸ਼ਨਲ ਲੈਵਲ ਤੱਕ ਗੋਲਡ ਮੈਡਲ ਜਿੱਤ ਚੁੱਕਾ ਸੀ, ਤੇ ਫਿਰ ਅਚਾਨਕ ਉਸ ਦਾ ਕਬੱਡੀ ਵੱਲ ਝੁਕਾਅ ਹੁੰਦਾ ਤੇ ਕਬੱਡੀ ਵਿੱਚ ਅਮਿੱਟ ਪੈੜਾਂ ਛੱਡ ਗਿਆ, ਤੇ ਜਿੱਥੋਂ ਤੱਕ ਪਹੁੰਚਣਾ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਆ।
ਜਿਹੜਾ ਸਕੂਲ ਚਲਾਉਣਾ ਆਪਣਾ ਪ੍ਰਾਈਵੇਟ। ਹਾਂਜੀ ਹਾਂਜੀ।
ਦੇਸ਼ਾਂ ਵਿਦੇਸ਼ਾਂ ਵਿੱਚ ਪੰਜਾਬ ਦਾ ਝੰਡਾ ਬੁਲੰਦ ਕਰਕੇ ਆਉਣ ਵਾਲਾ ਪ੍ਰੀਤਾ, ਪ੍ਰੀਤਮ ਸਿੰਘ ਪ੍ਰੀਤਾ ਅੱਜ ਇਸ ਦੁਨੀਆ ਤੋਂ ਸਦਾ ਵਾਸਤੇ ਚੱਲ ਗਿਆ, ਤੇ ਕਬੱਡੀ ਨੂੰ ਹਮੇਸ਼ਾ ਇਹੋ ਜਿਹੇ ਖਿਡਾਰੀਆਂ ਦੀ ਘਾਟ ਰੜਕਦੀ ਰਹੇਗੀ ਅਤੇ ਕਬੱਡੀ ਜਗਤ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ।
नहीं, वहाँ वहाँ से मैं शिफ्ट हो गया सर। वहाँ से शिफ्ट हो गया। शिफ्ट हो गया वहाँ से। हाँ जी। ਬੱਲੀ ਕਲੋਨੀ।
ਵਾਹਿਗੁਰੂ ਗਾੜੀ ਆਓ ਸਾਰੇ ਜਣੇ ਰਲ ਕੇ ਅਰਦਾਸ ਕਰੀਏ ਕਿ ਕਬੱਡੀ ਦੇ ਇਸ ਮਹਾਰਥੀ ਪ੍ਰੀਤਮ ਸਿੰਘ ਪ੍ਰੀਤਾ ਨੂੰ ਵਾਹਿਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਲੋਨੀ। ਹਾਂ, ਪਾਰਕ ਨਗਰ। ਹਾਂਜੀ, ਅਲੀਵਾਲ ਰੋਡ, ਪਟਿਆਲਾ।
ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
One fifty.